ਵੇਖਣ ਵਾਲਿਆ ਹਾਲਤ ਨਾ ਵੇਖ ਮੇਰੀ, ਵਿੱਚੋਂ ਹਾਲ ਗਰੀਬ ਯਤੀਮ ਵਾਲਾ। ਬੇਹੁਨਰ ਬੇਆਸਰਾ ਹਾਂ, ਨਾ ਕੋਈ ਜ਼ੋਰ ਨਾ ਮਾਨ ਮੁਕੀਮ ਵਾਲਾ। ਸਦਕੇ ਨਬੀ ਕਰੀਮ ਦੇ ਮਿਲਦਾ ਏ, ਸਿਰਾਂ ਤੇ ਮੁਸਤਕੀਮ ਜੋ ਮੌਲਾ ਕਰੀਮ ਵਾਲਾ। ਆਵੇ ਨਹੀਂ ਕੋਈ ਇਲਮ ਕਸੂਰ ਮੰਦਾ, ਹਰਫ ਯਾਦ ਅਲਫ ਤੇ ਮੀਮ ਵਾਲਾ, ਹਰਫ ਯਾਦ ਤੇ ਅਲਫ ਮੀਮ ਵਾਲਾ। ਤੂੰ ਤੇ ਆਇਆ ਸੀ ਲਾਲ ਖਰੀਦਣੇ ਨੂੰ, ਇੱਥੋਂ ਲੈ ਕੇ ਚੱਲਿਆ ਏ ਕੱਚ ਮੀਆਂ। ਉਹ ਮੱਚ ਬਾਲ ਕੇ ਨੁਕਰੇ ਹੋ ਬੈਠੇ, ਤੇ ਮਰ ਗਿਆ ਏ ਜਿਨ੍ਹਾਂ ਦਾ ਮੱਚ ਮੀਆਂ। ਦਾਣਾ ਹੋ ਕੇ ਦਾਣਾ ਤੋਂ ਚੁਗਣ ਲੱਗਾ, ਸਿਆਣੇ ਆਖਦੇ ਨੇ ਬਚ ਬਚ ਮੀਆਂ। ਅੱਗੋਂ ਬੇਲੀਆ ਜਿਵੇਂ ਮਰਜ਼ੀ ਤੇਰੀ, ਕਸੂਰਮੰਦ ਨੇ ਦੱਸਿਆ ਏ ਸੱਚ ਮੀਆਂ, ਕਸੂਰਮੰਦ ਨੇ ਦੱਸਿਆ ਏ ਸੱਚ ਮੀਆਂ। ਜਿੰਨੇ ਲਾਲਾਂ ਦੀ ਜਾਣ ਪਹਿਚਾਨ ਕਰਨੀ, ਪਹਿਲਾਂ ਪੱਥਰਾਂ ਦਾ ਕਾਰੋਬਾਰ ਕਰਦੇ। ਝੋਲੀ ਫੁੱਲਾਂ ਦੀ ਭਰਨ ਦੀ ਖਵਾਇਸ਼ ਹੋਵੇ, ਕਲਮ ਹਾਰਾਂ ਦੀ ਕਲਮ ਯਾਰ ਕਰਦੇ। ਜਿੰਨਾ ਸਫ਼ਰ ਕਰਨਾ ਕਾਰਵਾਂ ਦੇ ਪਿੱਛੇ, ਪਹਿਲਾਂ ਵਾਸਤਾ ਨਾਲ ਕਤਾਰ ਕਰਦੇ। ਜਿੰਨਾ ਰੱਬ ਨੂੰ ਮਿਲਣਾ ਸਰਦਾਰ ਸਾਈਆਂ, ਪਹਿਲਾਂ ਬੰਦਿਆਂ ਨਾਲ ਪਿਆਰ ਕਰਦੇ, ਪਹਿਲਾਂ ਬੰਦਿਆਂ ਨਾਲ ਪਿਆਰ ਕਰਦੇ। ਜੇਕਰ ਜਲਵਾ ਤੌਹੀਦ ਦਾ ਵੇਖਣਾ ਈ, ਉਹ ਜ਼ਰਾ ਮੀਮ ਤੋਂ ਪਰਦਾ ਹਟਾ ਤੇ ਸਹੀ। ਇਹਦੇ ਵਿੱਚ ਤੌਹੀਦ ਨੇ ਲਾਏ ਡੇਰੇ, ਉਹ ਤੂੰ ਕਮਲਿਆ ਸਿਰ ਨੂੰ ਝੁਕਾ ਤੇ ਸਹੀ। ਉਹ ਮੇਰੇ ਨਬੀ ਨੂੰ ਆਪਣੇ ਜਿਹਾ ਆਖੇ, ਗਿਰੇਵਾਂ ਵਿੱਚ ਝਾਤੀ ਪਾ ਤੇ ਸਹੀ। ਮੇਰੇ ਰੱਬ ਨੇ ਫਲਕ ਤੋਂ ਚੰਨ ਲਾਇਆ, ਤੂੰ ਚਿੜੀ ਬਨੇਰੇ ਤੋਂ ਲਾ ਤੇ ਸਹੀ, ਤੂੰ ਚਿੜੀ ਬਨੇਰੇ ਤੋਂ ਲਾ ਤੇ ਸਹੀ। ਤੇ ਉਹ ਮੰਨਣਾ ਵੀ ਕਾਹਦਾ ਮੰਨਣਾ ਏ, ਕਦੇ ਮੰਨ ਲਿਆ ਤੇ ਕਦੇ ਮੰਨਣਾ ਹੀ ਨਾ। ਸਿਦਕ ਯਕੀਨ ਦਾ ਕੀ ਫਾਇਦਾ, ਕਦੇ ਬੰਨ ਲਿਆ ਤੇ ਕਦੇ ਬੰਨਿਆ ਹੀ ਨਾ। ਤੇਰੇ ਸਾਹਮਣੇ ਤਰ ਗਏ ਯਕੀਨ ਵਾਲੇ, ਤੂੰ ਤੇ ਬਦਲਿਆ ਵੰਨ ਸਵੰਨਿਆ ਹੀ ਨਾ। ਤੇ ਸਿਦਕ ਸੋਹਣੀ ਦਾ ਵੇਖ ਸਰਦਾਰ ਸਾਈਆਂ, ਘੜਾ ਕੱਚਾ ਵੇਖ ਕੇ ਫਿਰ ਵੀ ਭੰਨਿਆ ਹੀ ਨਾ, ਘੜਾ ਕੱਚਾ ਵੇਖ ਕੇ ਫਿਰ ਵੀ ਭੰਨਿਆ ਹੀ ਨਾ। ਮੋੜੇ ਕੌਣ ਤੇਰੇ ਭਾਣਿਆਂ ਨੂੰ, ਜਿਵੇਂ ਚਾਵੇਂ ਸਾਈਆਂ ਤਿਵੇਂ ਕਰੀ ਜਾਣਾ। ਨਾ ਹੋਇਆਂ ਨੂੰ ਕਰੇ ਤੇ ਹੋਇਆਂ ਨੂੰ ਫਨਾ ਕਰੇ, ਕਿੱਧਰੋਂ ਚੁੱਕਦਾ ਏ ਤੇ ਕਿੱਧਰੇ ਧਰੀ ਜਾਣਾ। ਕਈਆਂ ਦੇ ਭਰੇ ਕਸ਼ਕੋਲ ਡੋਲ ਦੇਵੇਂ, ਕਈ ਬੇਉਮੀਦਾਂ ਦੇ ਕਾਸੇ ਭਰੀ ਜਾਣਾ। ਕਿੱਧਰੇ ਬੇਗੁਨਾਹ ਸਜ਼ਾ ਪਾਉਂਦੇ, ਕਿੱਧਰੇ ਕਸੂਰੀਆਂ ਨੂੰ ਕਰੀ ਬਰੀ ਜਾਣਾ, ਕਿੱਧਰੇ ਕਸੂਰੀਆਂ ਨੂੰ ਕਰੀ ਬਰੀ ਜਾਣਾ।
ਜਾਨ ਵਾਲਿਆ ਤੇਰੀ ਖੈਰ ਹੋਵੇ, ਜਾਣ ਲੱਗਿਆਂ ਇਸ ਤਰ੍ਹਾਂ ਜਾਈਦਾ ਨਹੀਂ। ਉਹ ਜਾਨ ਵਾਲਿਆ ਤੇਰੀ ਖੈਰ ਹੋਵੇ, ਜਾਣ ਲੱਗਿਆਂ ਇਸ ਤਰ੍ਹਾਂ ਜਾਈਦਾ ਨਹੀਂ। ਜਾਈਏ ਦਿਲ ਦੀ ਸੁਣ ਸੁਣਾ ਕਿਤੇ, ਵਹਿਮ ਅਗਲੇ ਦੇ ਦਿਲ ਵਿੱਚ ਪਾਈਦਾ ਨਹੀਂ। ਹੋਵੇ ਖਤਾ ਤੇ ਉਹਨੂੰ ਮਾਫ ਕਰੀਏ, ਜਾਣ ਬੁੱਝ ਕੇ ਪਿਆਰ ਠੁਕਰਾਈਦਾ ਨਹੀਂ। ਕਸੂਰ ਮੰਦਾ ਸਿਆਣਿਆਂ ਆਖਿਆ ਏ, ਹਿਸਾਬ ਸੱਜਣਾ ਨਾਲ ਮੁਕਾਈਦਾ ਨਹੀਂ, ਹਿਸਾਬ ਸੋਹਣੇ ਸੱਜਣਾ ਨਾਲ ਮੁਕਾਈਦਾ ਨਹੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਦੇ ਨਾਲ ਜੁੜੇ ਰਹੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।